ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬੇ ਬਾਤ ਬੇਨਤੀ ਚੌਪਈ ਅਮਰੀ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਾ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰ ਅਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਦੈ ਮੋਹੇ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਮੈ ਕਨ ਤਾਰਾ ਮੋਰ ਛਾਂ ਰਜ ਕਰਦਾ ਕਰੀਐ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਬਰਣ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀਅ ਹੈ ਚੁਣ ਚੁਣ ਸਤਨ ਹਮਾਰੇ ਮਾਰੀਅ ਹੈ ਆਪ ਹਾ ਦੇ ਮੁਝੈ ਉਬਰੀਐ ਮਰਨ ਕਾਲ ਕਾ त्रास ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰੱਛਾ ਰਾਖਿ ਲਿਹੁ ਮੋਹਿ ਰਾਖਣਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਮਜੂ ਅਵਤਰਾ ਕਾਲ ਪਾਇ ਕਰਮਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਿਵ ਕੀ ਜੋ ਬੇਦ ਰਾਜ ਬ੍ਰਹਮਾ ਜੂਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਜਛਨ ਉਪਜਾਇਓ आदन्त के अवतार सोई गुरु समझो हमारा नमस्कार तसहि को हमारी सकल प्रजा जन आप सवारी शिवकन को शिवगुण सुख दियो सत्रण को पल मोह बद कीयो कट कट के अंतर की जानत भरे बुरे की पीर पहचानत ਸੀਟੀ ਤੇ ਕੁੰਚਰੇ ਅਸੂਲਾ ਸੰਪਨ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇੱਕ ਇੱਕ ਪੀਰ ਪਛਾਨ ਕੰਡ ਕੰਡ ਕੇ ਬੜ ਬੜ ਕੇ ਜਾਣ ਜਬਦ ਕਰ ਕਰਾ ਕਰਤਾ ਨਾ ਪ੍ਰਜਾ ਤਰ ਤਬ ਦੇਹ ਅਪਾਰ ਪੰਜਾਬੇ ਆਕਰ ਕਰਤ ਹੋ ਕਬਹੂ ਤਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਾਰਾਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਮਕਾਂ ਦਨ ਲੰਭ ਆਦ ਨੀਲਨਾਦ ਸੰਭ ਤਾ ਕਾ ਮੂਢ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਪਿੰਨ ਪਿੰਨ ਤੋਹ ਤੇਤੀ tumra lakha na jaye pasara kahe bin saja pratham sansara e ka roopanup sarupa rank payo ram kahe bhupa and jer sidh jikeni utpuj khan baho raj deeni kahun bhog raja hawe baitha kahun simant payo shankare keitha sagni shreshth dikhaye champav ajugha saru swam bhav amraksha meri tum karo sikho var sik sangro दुष्ट जितने उठमे तो तपाता सकल मलेश करो का रण काता जे अस तोय तब सरणी परें तिन के दुष्ट दुख तवे मरें पुरख जवन पग परें ति हारे तिन के सम संकट सब तारें जो कण को कवारत हैं ताके काल निक्नह हैं रक्षा होए ताहे सब काल दुष्ट दृष्ट रिष्ट तद काल कृपा दृष्ट तन जाह नेह रहो ताके दाम तन मोह रहो ਹਰ ਦੇਸ ਦੇ ਘਰ ਮੋ ਸਭ ਹੋਈ ਦੁਸ਼ਟ ਛਾਛ ਸਕੈ ਨ ਕੋਈ ਇੱਕ ਬਾਰ ਦਿਨ ਤਮੈ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾਂ ਜਿਨਰ ਨਾਮ ਤੇਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜ ਕੇ ਤਮੈ ਸਰਣ ਤੇਹਾਰੀ ਆਪ ਹਾ ਦਲਿਓ ਵਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬੇ ਬਾਤ ਬੇਨਤੀ ਚੌਪਈ ਹਮਰੀ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਮਾ ਤੁਮ ਘਾਵ ਹੋ ਆਪ ਹਾਦੈ ਮੁਹਿ ਬਚਾਵ ਹੋ ਸੁਖੀ ਬਸੈ ਮੂਰੋ ਪਰਿਵਾਰਾ ਸੇਵਕ ਸਿੱਖ ਸਮੈ ਕਰਤਾਰਾ ਮੋਰ ਛਨਜ ਕਰਦਾ ਕਰੀਐ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਬਰਣ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਅ ਹੈ ਚੁਣ ਚੁਣ ਸਤਨ ਹਮਾਰੇ ਮਾਰੀਅ ਹੈ ਆਪਹਾ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰਖਾ ਰਾਖਣ ਹੋ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਮ ਜੂ ਅਵਤਰਾ ਕਾਲ ਪਾਇ ਕਰਮਿ ਸਰੁ ਪ੍ਰਕਾਸ਼ਾ ਸਗਲ ਕਾਲ ਕਾ ਕੀ ਅਤਮਾਸਾ ਜਮਨ ਕਾਲ ਜੋਗੀ ਸਵਕੀਓ ਬੇਦ ਰਾਜ ਬ੍ਰਹਮਾ ਜੂਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਛ ਨੇ ਉਪਜਾਇਓ ਆਦੰਤੀ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਦਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਛੀਟੀ ਤੇ ਕੁੰਚਰੇ ਅਸੂਲਾ ਸੰਪਨ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਪੀਰ ਪਛਾਨ ਕਟ ਘਟ ਕੇ ਵੜ ਪੜ ਕੇ ਜਾਣ ਜਬਦ ਕਰ ਕਰਾ ਕਰਤਾ ਨ ਪ੍ਰਜਾ ਤਰ ਤਬ ਦੇਹ ਅਪਾਰ ਜਬਿਆ ਕਰ ਕਰਤ ਹੋ ਕਬ ਹੂੰ ਤਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮੋ ਸਭ ਹੀ ਤੇ ਰਹਿਤ ਰਾਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਵਕਾਂਦ ਨਿਰਲੰਭ ਆਦ ਨੀਲ ਨਾਦ ਸੰਭ ਤਾਕਾ ਮੂਢ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਭਿਨ ਭਿਨ ਤੋਹਿ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪਾ ਰੰਗ ਪਉ ਰਾਵ ਕਹਿ ਭੂਪਾ ਅੰਡ ਜਿਰ ਸਿਤਜ ਕਿਨੀ ਉਤਪੰਨ ਖਾਨ ਬਹੁ ਰਜ ਦੀਨੀ ਕਹੂੰ ਗੂਗ ਰਾਜਾ ਹੋਇ ਬੈਠਾ ਕਹੂੰ ਸਿਮੰਟ ਭਇ ਸੰਕਰ ਇਕੱਠਾ ਸਗਨੇ ਸ੍ਰੇਸ਼ਟ ਦਿਖਾਇ ਚੰਪਵ ਆਜੁਗਾ ਸਰੂਪ ਸਵੰਪ ਅਮਰੱਛਾ ਮੇਰੀ ਤੁਮ ਕਰੋ ਸਿਖਿ ਵਾਰ ਸਿਖ ਸੰਗ ਰੋ ਦੁਸ਼ਟ ਜਿਤਨੇ ਅਠਮ ਤੋ ਤਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਤਿ ਤਵ ਸਰਣੀ ਪਰੇ ਤਿਨ ਕੈ ਦੁਸ਼ਟ ਦੁਖ ਤਾ ਮਰਿਐ ਪੁਰਖ ਜਿਵਨ ਪੰਗ ਪਰੇ ਇਤਿਹਾਰੇ ਤਿਨ ਕਿਰਮ ਸੰਕਟ ਸਭ ਟਾਰੇ ਜੋ ਕਨ ਕੋ ਕਬਾਰਤਿਆ ਹੈ ਤਾਂ ਕੇ ਕਾਲ ਨਿਕਨਹਿ ਅਹਿ ਰੱਛਾ ਹੋਇ ਤਾਹੇ ਸਭ ਕਾਲਾ ਦੁਸ਼ਟ ਰਿਸ਼ਟ ਰਿਤ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਿ ਰਹੋ ਤਾਂ ਕੇ ਦਵਤਨ ਕਮੋਹ ਰਹੋ ਹਿਰਦੇ ਸੰਧ ਘਰ ਮੋ ਸਭ ਹੋਈ ਦੁਸ਼ਟ ਛਾ ਛਾ ਸਕੈ ਨ ਕੋਈ ਇਕ ਬਾਰ ਜਨ ਤਮੈ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਨ ਜੇ ਨਰਨਾਮ ਤਿਹਾਰੋਂ ਕਹਾ ਦਰ ਦੁਸ਼ ਡੋਖ ਤੇ ਰਹਾ ਖੜ ਕੇ ਤੇ ਮੈਂ ਸਰਣ ਤੇ ਹਾਰੀ ਆਪ ਹਾ ਦਲਿਓ ਵਾਰੀ ਸਰਬ ਠੋਰਮ ਹੋ ਹੋ ਸਹਾਈ ਦੁਸ਼ਮ ਡੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬ ਬਾਤ ਬੇਨਤੀ ਚੌਪਈ ਅਮਰੀ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿ ਪਾਰਾ ਅਮਰੇ ਦੁਸ਼ਟ ਸਭੈ ਤੁਮ ਘਾਵ ਹੋ ਆਪ ਹਾਦੈ ਮੋਹਿ ਬਚਾਵ ਹੋ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਛਾਨ ਜੇ ਕਰਦਾ ਕਰੀਐ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਮਰਨਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਅ ਹੈ ਚੁਣ ਚੁਣ ਸਤਨ ਹਮਾਰੇ ਮਾਰੀਅ ਹੈ ਆਪ ਹਾ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰਖਾ ਰਾਖਿ ਲਿਹੁ ਮੋਹਿ ਰਖਣਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰਮਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੂਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨਿ ਉਪਜਾਇਓ आदन्ते कै अवतारा सोई गुरु समझो हमारा नमस्कार दसहि को हमारी सकल प्रजा जन आप सवारी शिवकन को शिवगुण सुख दियो सत्रण को पल मोह बद कियो कट कट के अंतर की जानत भरे बुरे की पीर पहचानत ਸੀਟੀ ਤੇ ਕੁੰਚਰੇ ਸੁਲਾ ਸੰਪਨ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇੱਕ ਇੱਕ ਪੀਰ ਪਛਾਨੇ ਘਟ ਘਟ ਕੇ ਬੜ ਬੜ ਕੇ ਜਾਣੇ ਜਬਦ ਕਰ ਕਰਾ ਕਰਤਾ ਨਾ ਪ੍ਰਜਾ ਤਰ ਤਬ ਦੇਹ ਅਪਾਰ ਜਬਿਆਕਰ ਕਰਤ ਹੋ ਕਬਹੂ ਤਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਾਰਾਲਮ ਜਾਣਤ ਬੇਦ ਭੇਦ ਅਰਿਆਲਮ ਨਰੰਕਾਰ ਨਿਰਮਕਾਰ ਨਿਰਲੰਭ ਆਦ ਨੀਲ ਨਾਦ ਸੰਭ ਤਾ ਕਾ ਮੂਢ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪਿਨ ਪਿਨ ਤੋਹ ਤੇਤੀ tumra lakha na jaye pasara kahe bin saja pratham sansara e ka rup anup sarupa rank payo raav kahe bhopa and jer sindh ji keni utpuj khan baho raj deeni kahun bhog raja ho baitha kahun simant payo shankarni keitha sagni shreshth dikhaye champav aa jugasru swam bhav amraksha meri tum karo sikho var sik sangro दुष्ट जितने उठमे तो तपाता सकल मलेश करो का रण काता जे अस तोय तब सरणी परे तिनके दुष्ट दुख तवे मरय पुर्ख जन्म पग परे ति हारे तिनके सम संकट सब तारय जो कण खोक वारते हैं ताके काल निक न अहम रक्षा होय ताहे सब काल दुष्ट दृष्ट रंतत काल कृपा दृष्ट तन जाहे निहर हो ताके दमनक मोह रहो ਰਿਦੇਸਿੰਧ ਘਰ ਮੋ ਸਭ ਹੋਈ ਦੁਸ਼ਟ ਚਾਹਛਾ ਸਕੈ ਨ ਕੋਈ ਇੱਕ ਬਾਰ ਦਿਨ ਤਮੈ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾ ਜਿਨਰ ਨਾਮ ਤੇਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜ ਕੇ ਤਮੈ ਸਰਣ ਤੇਹਾਰੀ ਆਪ ਹਾਦ ਲਿਓ ਵਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬੇ ਬਾਤ ਬੇਨਤੀ ਚੌਪਈ ਹਮਰੀ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਾ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਦੈ ਮੋਹੇ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਮੈ ਕਨ ਤਾਰਾ ਮੋਰ ਛਾਂ ਰਜ ਕਰਦਾ ਕਰੀਐ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਬਰਣ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਅ ਹੈ ਚੁਣ ਚੁਣ ਸਤਨ ਹਮਾਰੇ ਮਾਰੀਅ ਹੈ ਆਪਾ ਦਾ ਮੂਜੇ ਬਰੀਆ ਮਰਨ ਕਾਲ ਕਾ ਤਰਾਸ ਨਿਵਰੀਐ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰੱਛਾ ਰਾਖਣ ਹੋ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰਮ ਸਨ ਪ੍ਰਕਾਸਾ ਸਗਨ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਿਵ ਕੀ ਯੋ ਵੇਦ ਰਾਜ ਬ੍ਰਹਮਾ ਜੂਥੀ ਯੋ ਜਮਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਵ ਜਥਨਿ ਉਪਜਾਇਓ आदन्त के अवतार सोई गुरु समझे हो हमारा नमस्कार तसहि को हमारी सकल प्रजा जन आप सवारी शिवकन को शिवगुण सुख दियो सत्रण को पल मोह बद कियो कट कट के अंतर की जानत भरे बुरे की पीर पहचानत ਸੀਟੀ ਤੇ ਕੁੰਚਰੇ ਅਸੂਲਾ ਸੰਪਨ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇੱਕ ਇੱਕ ਪੀਰ ਪਛਾਨੇ ਘੰਡ ਘਟ ਕੇ ਬੜ ਬੜ ਕੇ ਜਾਣੇ ਜਬਦ ਕਰ ਕਰਾ ਕਰਤਾ ਨਾ ਪ੍ਰਜਾ ਤਰ ਤਬ ਦੇਹ ਅਪਾਰ ਜਾਬਿਆ ਕਰ ਕਰਤ ਹੋ ਕਬਹੂ ਤਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਾਰਾਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਮਕਾਂ ਦਨ ਲੰਭ ਆਦ ਨੀਲਨਾਦ ਸੰਭ ਤਾ ਕਾ ਮੂਢ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚਿਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਭਿਨ ਪਿਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਗ ਪਉ ਰਾਵ ਕਹਿ ਭੂਪਾ ਅੰਡੇ ਜੇ ਰੇ ਸੇਤ ਜਕੀਨੀ ਉਤਪੰਜ ਖਾਨ ਬਹੁ ਰਚ ਦੀਨੀ ਕਹਉ ਪੂਜ ਰਾਜਾ ਹੋ ਬੈਠਾ ਕਹਉ ਸਿਮਟ ਪਉ ਸੰਕਰ ਇਕੱਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਵ ਆਜੁਗਾ ਸਰੂਪ ਸੰਭਵ ਅਮਰਛਾ ਮੇਰੀ ਤੁਮ ਕਰੋ ਸਖਿਵਾਰ ਸਖ ਸੰਗਰੋ दुष्ट जितने उठमतो तपाता सकल मनेष करो रण काता जे असतोय तब सरणी परे तिनके दुष्ट दुख तवे मरें पुरख जवन पग परे तिहारे तिनके सम संकट सब तारें जो कन खोक वारते हैं ताके काल निकन है हम रक्षा होय ताहे सब काल दुष्ट रष्ट रंत तत्काल कृपा दृष्ट तन जाहे निहर हो ताके दाव तन कमोहर हो ਹਰ ਦੇਸ ਅੰਧ ਘਰ ਮੋ ਸਭ ਹੋਈ ਦੁਸ਼ਟ ਛਾਛ ਸਕੈ ਨ ਕੋਈ ਇੱਕ ਬਾਰ ਦਿਨ ਤਮੈ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾਂ ਜਿਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜ ਕੇ ਤਮੈ ਸਰਣ ਤੇ ਹਾਰੀ ਆਪ ਹਾਦ ਲਿਓ ਵਾਰੀ ਸਰਬ ਥੋਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬੇ ਬਾਤ ਬੇਨਤੀ ਚੌਪਈ ਹਮਰੀ ਕਰੋ ਹਾਧ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਮਾ ਤੁਮ ਘਾਵ ਹੋ ਆਪ ਹਾਦੈ ਮੁਹਿ ਬਚਾਵ ਹੋ ਸੁਖੀ ਬਸੈ ਮੂਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਛਾਨ ਜੇ ਕਰਦਾ ਕਰੀਐ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਮਰਣਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਅ ਹੈ ਚੁਣ ਚੁਣ ਸਤਨ ਹਮਾਰੇ ਮਾਰੀਅ ਹੈ ਆਪ ਹਾ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰਖਾ ਰਾਖਣ ਹੋ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਮਜੂ ਅਵਤਰਾ ਕਾਲ ਪਾਇ ਕਰਮਿਸਨ ਪ੍ਰਕਾਸ਼ਾ ਸਗਲ ਕਾਨ ਕਾ ਕੀ ਅਤਮਾਸਾ ਜਮਨ ਕਾਲ ਜੋਗੀ ਸਿਵ ਕੀ ਜੋ ਬੇਦ ਰਾਜ ਬ੍ਰਹਮਾ ਜੂਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛ ਨੇ ਉਪਜਾਇਓ आदन्त के अवतार सोई गुरु समझो हमारा नमस्कार दसही को हमारी सकल प्रजा जन आप सवारी शिवकन को शिवगुण सुख दियो सत्रण को पल मोह बद कीयो कट कट के अंतर की जानत परे बुरे की पीर पहचानत ਛੇਟੀ ਤੇ ਕੁੰਚਰੇ ਅਸੂਲਾ ਸੰਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਬੜ ਬੜ ਕੀ ਜਾਣੈ ਜਬਦ ਕਰ ਕਰਾ ਕਰਤਾਰਾ ਪ੍ਰਜਾ ਤਰ ਤਮ ਦੇਹ ਅਪਾਰਾ ਪੰਜਾਬ ਆਕਰ ਕਰਤ ਹੋ ਕਬਹੂ ਤਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਤਨ ਆਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਮਕਾਰ ਨਿਰਲੰਭ ਆਦ ਨੀਲਨਾਦ ਸੰਭ ਆ ਕਾ ਮੂਢ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚਿਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਭਿਨ ਪਿਨ ਤੋਹ ਤੇਤੀ tumra lakha na jaye pasara kahe bin saja pratham sansara e ka rup anup sarupa rank payo rav kahe bhupa and jir siddh ji keni utpuj khan baho raj deeni kahun bhog raja hawe baitha kahun simit payo shankara keitha sagni shreshth dikhaye champav ajugha saru swam bhav amraksha meri tum karo sikho var sik sangro दुष्ट जितने उठ में तो तपाता सकल मनेष करो रण काता जे अस तोय तब सरणी परे तिन के दुष्ट दुख तवे मरय पुर्ख जन्म पग परे ति हारे तिन के सम संकट सब तारे जो कण खो कवारते हैं ताके काल निकन है रक्षा होय ताहे सब काल दुष्ट रिष्ट रंतत काल कृपा दृष्ट तन जाहिन हर हो ताके तन कमोहर हो ਹਰ ਦੇਸ ਦੇ ਘਰ ਮੋ ਸਭ ਹੋਈ ਦੁਸ਼ਟ ਛਾਛ ਸਕੈ ਨ ਕੋਈ ਇਕ ਬਾਰ ਜਨ ਤਮੈ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾਮ ਜਿਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜ ਕੇ ਤਮੈ ਸਰਣ ਤੇ ਹਾਰੀ ਆਪ ਹਾ ਦਲਿਓ ਵਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ